ਲਓ ਜੀ, ਟਾਈਮ ਤਾਂ ਬਹੁਤ ਹੋ ਗਿਆ, ਸ਼ਾਮ ਹੋ ਗਈ। ਅੱਜ ਬੁੱਧਵਾਰ ਆ, ਤਾਂ ਕਰਕੇ ਹੁਣ ਇੰਨੇ ਥੋੜੀਆਂ ਜਿਹੀਆਂ ਪਾਥੀਆਂ ਸਿੱਟ ਲਾਂਗੇ, ਬਾਕੀ ਦੀਆਂ ਫਿਰ ਕੱਲ ਨੂੰ ਲਾਵਾਂਗੇ। ਅੱਜ ਸਾਡੇ ਬੰਦੇ ਮਿਲੇ ਨਹੀਂ ਲਾਉਣੇ ਵਾਲੇ।
ਲਓ ਜੀ, ਹਰਜੀਤ ਨੇ ਲਾਤੀਆਂ ਥੋੜ੍ਹੀਆਂ ਜਿਹੀਆਂ, ਹੁਣ ਬਾਕੀ ਕੱਲ੍ਹ ਦਾ ਕਰਾਂਗੇ। ਕੱਲ੍ਹ ਨੂੰ ਆਂਟੀਆਂ ਆਉਣਗੀਆਂ, ਉਹਨਾਂ ਨੂੰ ਲਾ ਲਾ ਕੇ ਸਾਰਾ ਕੰਮ ਫਿਨਿਸ਼ ਕਰਾਂਗੇ।
ਸੱਚੇ ਪਾਤਸ਼ਾਹ ਬਾਬਾ ਜੀ, ਸ਼ਾਂਤੀ ਰੱਖੇ, ਤੰਦਰੁਸਤੀ। ਹੋਰ ਤੇ ਸਾਰੀਆਂ ਹੀ ਲੱਗ ਕੇ ਗੋਹਾ ਲੱਗ ਜਵੇ, ਬਾਕੀ ਦੀਆਂ ਫਿਰ ਉੱਥੇ ਚੁਣ ਲਾਂਗੇ। ਲਓ ਜੀ, ਸਾਡੀਆਂ ਉਰੇ ਪਾਥੀਆਂ ਲਾ ਕੇ ਗੋਹਾ ਲਾਤਾ, ਉਧਰ ਬਾਕੀ ਬਾਹਰ ਲਾ ਲਈਆਂ। ਹਜੇ ਜਿਹੜੀਆਂ ਥੋੜੀਆਂ ਜਿਹੀਆਂ ਗਿੱਲੀਆਂ ਨੇ ਉਹ ਰਹਿੰਦੀਆਂ ਨੇ, ਹੁਣ ਇੱਕ ਦੋ ਦਿਨ ਤੇ ਹੀ ਲਾਵਾਂਗੇ ਹੋਰ। ਹੁਣ ਇੱਥੇ ਹੀ ਕਰਦੇ ਐਂਡ, ਪਾਥੀਆਂ ਢੋਈਆਂ ਗਈਆਂ, ਬਸ ਥੋੜੀਆਂ ਬਹੁਤੀਆਂ ਹੀ ਰਹਿ ਗਈਆਂ ਹੁਣ ਤਾਂ। ਸਾਰੀ ਦਿਹਾੜੀ ਲੱਗ ਗਈ ਪੰਜ ਜਣਿਆਂ ਦੀ।
ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਫੈਮਿਲੀ ਰੂਟੀਨ ਤੇ ਵਲੌਗ ਹੁੰਦੇ ਨੇ, ਜਿਹੜਾ ਕੁਝ ਆਪਾਂ ਕਰਦੇ ਹਾਂ ਆਪਣੇ ਘਰਾਂ 'ਚ, ਪੰਜਾਬੀ ਕਲਚਰ 'ਚ, ਫੋਕ ਉਹਦੇ 'ਤੇ ਹੁੰਦੇ ਨੇ।